ਕੀ ਬੋਲਣਾ? ਸਤਿ ਸ਼੍ਰੀ ਅਕਾਲ ਸਨੀ ਵੀਰ ਜੀ,
ਹਾਂਜੀ, ਸਤਿ ਸ੍ਰੀ ਅਕਾਲ ਜੀ।
ਕਿਵੇਂ ਹੋ?
ਬਹੁਤ ਵਧੀਆ, ਤੁਸੀਂ ਦੱਸੋ ਜੀ।
ਤੁਸੀਂ ਤਾਂ ਵਿਆਹ ਵਾਂਗੂ ਸਟੋਲਾਂ ਲਾਈਆਂ ਹੋਈਆਂ।
ਆ ਫਿਰ ਵਿਆਹ ਵਾਲੇ ਕੰਮ ਕਰੇ ਬਾਬਾ ਸ਼ਾਪ ਦੇ ਉੱਪਰ ਜੀ, ਵਿਆਹ ਵਾਂਗ ਸਟੋਲੇ ਲੱਗਣੇ ਹੁਣ ਜੀ।
ਅੱਛਾ, ਇਹ ਕਿਉਂ ਲਾਈਆਂ ਹੋਈਆਂ ਤੁਸੀਂ?
ਇਹ ਜਿਹੜੇ ਸੂਟ ਹੈਗੇ ਨੇ ਜੀ, ਇਹ ਸੂਟ ਹੈਗੇ ਸਾਰੇ ਪ੍ਰੀਮੀਅਮ ਜਿਹੇ ਸੂਟ ਹੈਗੇ ਆ।
ਅੱਛਾ
ਕੋਈ ਸੂਟ ਹੈਗਾ ਹਜ਼ਾਰ ਰੁਪਏ ਵਾਲਾ, ਕੋਈ ਸੂਟ ਹੈਗਾ ਬਾਰਾਂ ਸੌ ਰੁਪਏ ਵਾਲਾ। ਰਾਜੂ ਵੀਰੇ ਕੋਲ ਚੁੱਪ ਰਹੋ।
ਅੱਛਾ,
ਕੋਈ ਸੂਟ ਹੈਗਾ ਹਜ਼ਾਰ ਰੁਪਏ ਵਾਲਾ, ਕੋਈ ਹੈਗਾ ਬਾਰਾਂ ਸੌ ਰੁਪਏ ਵਾਲਾ। ਰਾਜੂ ਤੁਹਾਨੂੰ ਅੱਗੇ ਦਿਖਾਈਏ ਪਹਿਲੇ ਸ਼ੰਕਰ ਵੀਰੇ।
ਹਾਂਜੀ, ਇਹ ਤਾਂ ਬੜੇ ਸੋਹਣੇ ਸੋਹਣੇ ਸੂਟ ਆਰੀ ਵਰਕ ਵਾਲੇ।
ਆ ਲਓ, ਆਰੀ ਵਰਕ ਵਾਲੇ ਸੂਟ ਵੀ ਸੋਹਣੇ ਸੋਹਣੇ ਐ। ਤੇ ਸਭ ਤੋਂ ਪਹਿਲੇ ਮੇਰੀ ਗੱਲ ਸੁਣੋ ਜੀ। ਅੱਛਾ, ਤੁਸੀਂ ਲਾਈਵ ਪਾਣੀ ਸ਼ੁਰੂ ਕਰਤੀ ਆ?
ਹਾਂਜੀ ਹਾਂਜੀ।
ਅੱਛਾ, ਲਾਈਵ ਸ਼ੁਰੂ ਹੋਈ ਪਈ ਹੈ ਜੀ। ਆ ਲਓ ਫਿਰ, ਸਭ ਦੇ ਸੂਟ ਚੈੱਕ ਕਰੋ ਜੀ। ਸੂਟ ਆਊਗਾ ਕਾਟਨ ਦਾ ਜੀ, ਉੱਪਰ ਹੈਗਾ ਆਰੀ ਵਰਕ ਦਾ ਕੰਮ, ਨਾਲ ਚੁੰਨੀ ਹੈਗੀ ਪਿਓਰ ਦੀ ਜੀ।
ਅੱਛਾ, ਪਿਓਰ ਦੇ ਦੁਪੱਟੇ ਆ।
ਜੇ ਆਰੀ ਵਰਕ ਦਾ ਕੰਮ ਨਾ ਹੋਵੇ, ਇੱਕ ਲੱਖ ਰੁਪਏ ਰਹੇਗਾ ਇਨਾਮ ਜੀ। ਅਗਰ ਚੁੰਨੀ ਪਿਓਰ ਦੀ ਨਾ ਹੋਵੇ ਤਾਂ ਵੀ ਇੱਕ ਲੱਖ ਰੁਪਏ ਰਹੇਗਾ ਇਨਾਮ ਜੀ।
ਅੱਛਾ,
ਇਹ ਸੂਟ ਹੈਗਾ ਆਪਣੇ ਕੋਲ ਦੋ ਸੌ ਤੋਂ ਲੈ ਕੇ ਤਿੰਨ ਸੌ ਜੀ। ਠੀਕ ਹੈ ਜੀ।
ਹਾਂਜੀ।
ਇਹ ਆਪਾਂ ਸੇਲ ਲਾਤੀ ਰੱਖੜੀ ਵਾਸਤੇ। ਜਿਹੜੀ ਭੈਣ ਸੂਟ ਚਾਹੀਦਾ single single, double double, triple triple.
ਰੱਖੜੀ ਵਾਸਤੇ ਤੁਸੀਂ ਹੁਣ ਇੰਨੀ ਜਲਦੀ ਸੇਲ ਲਾਤੀ?
ਹਾਂਜੀ ਹਾਂਜੀ, ਆਪਾਂ ਤਾਂ ਸੇਲ ਲਾ ਚੁੱਕੇ ਹਾਂ ਜੀ। ਜੇ ਕਿਸੇ ਦੁਕਾਨਦਾਰ ਭਰਾ ਨੂੰ ਮਾਲ ਚਾਹੀਦਾ, ਉਹ ਵੀ ਲਿਜਾ ਸਕਦਾ ਹੈ। ਜੇ ਕਿਸੇ ਭੈਣ ਨੇ ਘਰ ਵਾਸਤੇ ਨੇ, ਉਹ ਵੀ ਲਿਜਾ ਸਕਦਾ ਹੈ।
ਅੱਛਾ,
ਪਿਓਰ ਦੀਆਂ ਹੋਣਗੀਆਂ ਚੁੰਨੀਆਂ ਜੀ। ਲਾਲ ਸਾਹਿਬ ਕੰਪਨੀ ਦਾ ਨਾਮ ਹੈ, ਬ੍ਰਾਂਡਡ ਘਰ ਦਾ ਮਾਲ ਹੈ ਜੀ। ਅਰੇ ਜੀ, ਐਟਮਾਂ ਦੇਖੋ, ਇੱਕ ਐਟਮ ਹੋ ਗਈ, ਉਸ ਚ ਰੰਗ ਸੌ ਡੇਢ ਸੌ ਹੈਗਾ।
ਹਾਂਜੀ।
ਇੱਕ ਐਟਮ ਆ ਹੈਗੀ ਜੀ।
ਅੱਛਾ, ਇਹ ਸੈਕਿੰਡ ਡਿਜ਼ਾਈਨ ਆ।
ਤੁਹਾਨੂੰ ਡਿਜ਼ਾਈਨ ਦੂੰਗਾ ਅੱਠ ਸੌ ਤੇ ਨੌ ਸੌ। ਸਾਡੇ ਕੋਲ ਸਪੇਸ ਘੱਟ ਹੈ, ਅੱਠ ਸੌ ਤੇ ਨੌ ਸੌ ਡਿਜ਼ਾਈਨ ਆਏਗਾ ਜੀ। ਜਾਂ ਕੱਪੜਾ ਰਹੇਗਾ ਪਿਓਰ ਕਾਟਨ ਦਾ ਰਹੇਗਾ, ਨਾਲ ਆਰਕੰਡੇ ਦੀ ਰਹੇਗੀ ਚੁੰਨੀ ਜੀ।
ਅੱਛਾ, ਇਹ ਤਾਂ ਜੈਵੀਲੋਨ ਦਾ ਆ ਸੂਟ।
ਹਾਂ, ਜੈਵੀ ਲੋਨ ਦਾ ਸੂਟ ਹੈ। ਬਾਜ਼ਾਰ ਦਾ ਰੇਟ ਹੈਗਾ ਸਾਢੇ ਸੱਤ ਸੌ, ਅੱਠ ਸੌ। ਠੀਕ ਹੈ ਜੀ, ਸਾਢੇ ਸੱਤ ਸੌ, ਅੱਠ ਸੌ ਰੇਟ ਹੈਗਾ ਸੂਟਾਂ ਤੁਹਾਨੂੰ ਜਿੰਨੇ ਵੀ ਦਿਖਾਊਂਗਾ।
ਹਾਂਜੀ।
ਆਪਾਂ ਸੁਪਰ ਸੇਲ ਲਾਈ ਵੀ ਹੈ। ਤੁਹਾਨੂੰ ਸੂਟ ਮਿਲਣਾ ਹੈਗਾ ਤਾਂ ਬੰਦਾ ਵੀਡੀਓ ਨੂੰ ਸ਼ੇਅਰ ਕਰੂਗਾ, ਪੇਜ ਨੂੰ ਫੋਲੋ ਕਰੂਗਾ, ਸਾਡੀ ਸੇਲ ਪਰ ਆਊਗਾ। ਆਨਲਾਈਨ ਡਿਲੀਵਰੀ ਨਹੀਂ ਹੋਣੀ ਹੈਗੀ, ਕਿਉਂਕਿ ਮਾਲ ਬਹੁਤ, ਮੈਨੂੰ ਪਤਾ ਦੁਕਾਨ ਪਰ ਨਹੀਂ ਬਚਣਾ ਹੈਗਾ। ਦੁਕਾਨ ਪਰ ਵਿਜ਼ਿਟ ਕਰ ਲਓ।
ਅੱਛਾ
ਜਿਹਨੇ ਪੰਦਰਾਂ ਵੀਹ ਸੂਟ ਲੈਣੇ, ਉਹਨੂੰ ਆਨਲਾਈਨ ਵੀ ਡਿਲੀਵਰੀ ਕਰ ਦੂੰਗਾ। ਇੱਕ ਤਾਂ ਡਿਲੀਵਰ ਨਹੀਂ ਹੋਣਾ ਹੈਗਾ।
ਅੱਛਾ ਅੱਛਾ, ਇਹਦੇ ਤੇ ਲਖਨਵੀ ਵਰਕ ਹੈ।
ਇਹ ਲਖਨਵੀ ਵਰਕ ਹੈਗਾ ਜੀ। ਰੰਗ ਡਿਜ਼ਾਈਨ ਬਹੁਤ ਹੈਗੇ ਆ। ਆ ਦੋ ਡਿਜ਼ਾਈਨ ਹੋ ਗਏ, ਹੁਣ ਤੀਜਾ ਡਿਜ਼ਾਈਨ ਚੈੱਕ ਕਰੋ ਮਾੜਾ ਜਿਹਾ। ਆ ਵੀ ਬ੍ਰਾਂਡ ਦਾ ਮਾਲ ਹੈ ਜੈਵੀਲੋਨ ਦਾ। ਸਲਵਾਰ ਦੀ ਮੂਰੀਆਂ ਪਰ ਕੰਮ ਹੈ, ਦੁਪੱਟਾ ਬੜਾ ਸੋਹਣਾ ਏ।
ਹਾਂਜੀ।
ਆ ਵੀ ਸੂਟ ਬਾਜ਼ਾਰ ਅੱਠ ਨੌ ਸੌ ਰੁਪਏ ਵਿਕਦਾ। ਠੀਕ ਹੈ ਜੀ, ਤੁਸੀਂ ਜਿਹੜਾ ਮਰਜ਼ੀ ਸੂਟ ਪਿਕ ਕਰ ਲਿਓ, ਆਪਾਂ ਨੂੰ ਪੈਣਾ ਪੰਜ ਸੌ ਰੁਪਏ ਦਾ।
ਅੱਛਾ ਅੱਛਾ, ਇਹ ਮਾਡਰਨ ਨਾਲ ਦੇ ਸੂਟ ਹੈ ਇਹ।
ਮਾਡਲ ਵਾਲਾ ਸੂਟ ਲੈ ਲਓ, ਡਿਜੀਟਲ ਸੂਟ ਲੈ ਲਓ। ਚੈੱਕ ਕਰੋ ਲੈਸ ਵਾਲਾ ਕੈਮਰਿਕ ਦਾ ਸੂਟ।
ਹਾਂਜੀ,
ਅਗਰ ਕੈਮਰਿਕ ਨਾ ਹੋਵੇ, ਇੱਕ ਲੱਖ ਰੁਪਏ ਇਨਾਮ ਹੈ। ਕੈਮਰਿਕ ਵਾਲਾ ਸੂਟ ਹੈ, ਦੁਪੱਟਾ ਨਾਲ ਮਸਲੀਨ ਦਾ ਹੈ। ਬਾਜ਼ਾਰ ਰੇਟ ਹੈਗਾ ਅੱਠ ਨੌ ਸੌ, ਆਪਾਂ ਵੀ ਪੰਜ ਸੌ ਲੱਖ ਦੇ ਦੇਣਾ।
ਸਿਰਫ ਪੰਜ ਸੌ ਦੇ ਸੂਟ।
ਪੰਜ ਪੰਜ ਸੌ ਸੂਟ। ਇੱਕ ਵਾਰ ਸਾਰੀ ਨਿਗਾਹ ਬਣਾ ਦੂੰ। ਆਹ ਦੇਖੋ ਵਿੱਚ ਕਿੰਨੇ ਹੈਵੀ ਹੈਵੀ ਸੂਟ ਲੱਗੇ ਵੇ। ਲੋ, ਇਹ ਬਾਰਾਂ ਸੌ ਪਚਾਨਵੇਂ ਵਾਲਾ ਸੂਟ ਸੀ, ਜੈਪੁਰੀ ਸੂਟ, ਬਨਾਰਸੀ ਸੂਟ। ਇਹ ਵੀ ਤੁਹਾਨੂੰ ਪੰਜ ਸੌ ਲਾ ਕੇ ਆਪਾਂ ਦੇ ਦੇਣਾ।
ਅੱਛਾ,
ਜੈਪੁਰੀ ਸੂਟ ਹੈਗਾ, ਬਨਾਰਸੀ ਸੂਟ ਹੈਗਾ, ਦੁਪੱਟਾ ਹੀ ਬਨਾਰਸੀ ਹੈਗਾ। ਬਾਜ਼ਾਰ ਵਿਕਦਾ ਹਜ਼ਾਰ ਬਾਰਾਂ ਸੌ ਰੁਪਏ ਦਾ। ਆਪਾਂ ਆਪਾਂ ਨੂੰ ਜਿਹੜਾ ਮਰਜ਼ੀ ਸੂਟ ਪਿਕ ਕਰ ਲਿਓ, ਤੁਹਾਨੂੰ ਪੰਜ ਪੰਜ ਸੌ ਲਾ ਕੇ ਦੇਣਾ ਸੂਟ ਆ ਵਾਲਾ ਮੈਂ।
ਤੇ ਤੁਸੀਂ?
ਕੋਈ ਮਹਿੰਗਾ ਨਹੀਂ, ਕੋਈ ਸਸਤਾ ਨਹੀਂ, ਸਾਰੇ ਸੂਟ ਪੰਜ ਪੰਜ ਸੌ ਰੁਪਏ ਪੈਣੇ ਆ। ਜੋ ਲਾਗ ਲੱਗਦਾ ਦੁਬਾਰਾ, ਸਾਰੇ ਸੂਟ ਪੰਜ ਪੰਜ ਸੌ ਰੁਪਏ ਪੈਣੇ ਆ। ਲੋ, ਆ ਚਿਕਨ ਦਾ ਵਰਕ ਵਾਲਾ ਸੂਟ ਆ ਗਿਆ। ਅੱਗੇ ਪਿੱਛੇ ਚਿਕਨ ਬਣੀ ਵੀ ਹੈ, ਨਾਲ ਚਿਕਨ ਦਾ ਪਲਾਜੋ ਹੈਗਾ, ਨਾਲ ਪਿਓਰ ਦੀ ਚੁੰਨੀ ਹੈਗੀ ਹੈ।
ਜੇ ਬਾਜ਼ਾਰ ਲੈਣ ਜਾਓਗੇ ਬਾਰਾਂ ਸਾਢੇ ਬਾਰਾਂ ਸੌ ਸੂਟ ਵਿਕਦਾ ਹੈ, ਆਪਾਂ ਨੂੰ ਆ ਵੀ ਪੰਜ ਸੌ ਲਾ ਕੇ ਦੇ ਦੇਣਾ।
ਅੱਛਾ।
ਖੋਲੀ ਪੁੱਤਰ ਵਾਲਾ ਸੂਟ ਵਾਲਾ, ਅੱਗੇ ਵੀ ਕਢਾਈ, ਪਿੱਛੇ ਵੀ ਕਢਾਈ, ਯਾਨੀ ਕਿ ਫਰੰਟ ਫਰੰਟ ਬਣਿਆ ਪਿਆ ਹੈ। ਸੌ ਇੰਚ ਕੱਪੜੇ 'ਤੇ ਕਢਾਈ ਕੱਢੀ ਵੀ ਹੈ। ਨਾਲ ਚਿਕਨ ਦਾ ਪਲਾਜੋ ਹੈ, ਨਾਲ ਚਿਕਨ ਦਾ ਪਲਾਜੋ, ਨਾਲ ਪਿਓਰ ਦੀ ਚੁੰਨੀ ਜਿਹੜੀ ਧੋਏ ਤੇ ਇਕੱਠੀ ਹੋ ਜਾਂਦੀ, ਸੈਮੀ ਚੁੰਨੀ ਨਹੀਂ ਆਣੀ ਹੈਗੀ, ਪਿਓਰ ਦੀ ਚੁੰਨੀ ਹੈ। ਕੋਈ ਹਜ਼ਾਰ ਨਹੀਂ, ਕੋਈ ਬਾਰਾਂ ਸੌ ਨਹੀਂ। ਸੂਟ ਛਾਂਟ ਕੇ ਲੈ ਕੇ ਜਾਓ, ਪੰਜ ਸੌ ਰੁਪਏ, ਪੰਜ ਸੌ ਰੁਪਏ, ਪੰਜ ਸੌ ਰੁਪਏ। ਲਓ ਆ ਖੋਲੀ ਮੋਰਾਂ ਵਾਲਾ ਸੂਟ। ਇਹ ਸੂਟ ਨੇ ਤਬਾਹੀ ਮਚਾਈ ਵੀ ਹੈ ਬਾਜ਼ਾਰ ਦੇ ਅੰਦਰ। ਸਲਵਾਰ ਦੀ ਮੂਹਰੀਆਂ ਕੱਢੀਆਂ, ਪਿਓਰ ਮਸ਼ਲੀਨ ਦਾ ਸੂਟ। ਬਾਜ਼ਾਰ ਹੈਗਾ ਇੱਕ ਹਜ਼ਾਰ ਪਚਾਨਵੇਂ। ਲਾ ਸਿੱਧਾ ਕਰੋ ਪੁੱਤਰ। ਬਾਜ਼ਾਰ ਹੈਗਾ ਇੱਕ ਹਜ਼ਾਰ ਪਚਾਨਵੇਂ ਰੁਪਏ ਦਾ। ਪੂਰਾ ਫਰੰਟ ਹੈਗਾ, ਗਲਾ ਹੈਗਾ, ਆਹ ਨਾਲ ਬਾਹਾਂ ਹੈਗੀਆਂ, ਠੀਕ ਹੈ। ਬਾਹਾਂ ਮੂਹਰੀ ਜੋ ਮਰਜ਼ੀ ਕਰ ਲਓ। ਆਹ ਦੁਪੱਟਾ ਦੇਖੋ ਕਿੰਨਾ ਸੋਹਣਾ ਹੈ। ਰੇਟ ਕਿੰਨਾ ਕੱਢਿਆ? ਰੇਟ ਕੱਢਿਆ ਪੰਜ ਸੌ ਰੁਪਏ ਜੀ। ਇਹ ਸੂਟ ਲੈਣ ਸਾਨੂੰ ਆਣਾ ਪੈਣਾ Jassi di hatti, ਬੱਸ ਸਟੈਂਡ ਮੋਰਿੰਡਾ। ਰੱਖੜੀ ਦਾ ਸੁਪਰ ਬੰਪਰ ਪਹਿਲੇ ਸ਼ੁਰੂ ਕਰਤਾ ਜੀ। ਆਹ ਲੋਕਾਂ ਨੇ ਟਾਈਮ ਟਾਈਮ ਪਟਾਕੇ ਪਾਣੇ, ਕਿਉਂਕਿ ਮੈਂ ਤਾਂ ਸਟਾਕ ਇੰਨਾ ਮੰਗਾਇਆ ਭੈਣਾਂ ਵਾਸਤੇ ਫਾਇਦੇ 'ਚ। ਪੰਜ ਪੰਜ ਸੌ ਦਾ ਸੂਟ ਹੈ, ਪੰਜ ਪੰਜ ਸੌ ਦਾ, ਜਿਹੜਾ ਮਰਜ਼ੀ ਲੈ ਲਓ। ਆ ਲਓ, ਉੱਨੀ ਸੌ ਪਚਾਨਵੇਂ ਦਾ ਸੂਟ ਸੀ। ਆ ਦੇਖਿਓ, ਸ਼ਿਮਰ ਦਾ ਦੁਪੱਟਾ, ਫੋਰ ਸਾਈਡ ਸੀਗਾ। ਸੂਟ ਬੜਾ ਸੋਹਣਾ ਸੀ। ਚੈੱਕ ਕਰੋ ਸੂਟ ਮਾੜਾ ਜਿਹਾ ਪਹਿਲੇ ਕੰਮ ਚੈੱਕ ਕਰੋ। ਸ਼ਿਮਰ ਦਾ ਸੂਟ ਹੈ, ਨਾਲ ਬਾਜੂ ਬਣੇ ਪਏ ਆ। ਦੁਪੱਟਾ ਖੋਲੀ ਕੁੜੀਏ। ਆਹ ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ। ਫੋਰ ਸਾਈਡ ਕੱਟ ਵਰਕ, ਟੂ ਸਾਈਡ ਨਹੀਂ ਆਣਾ ਹੈਗਾ। ਉੱਨੀ ਸੌ ਪਚਾਨਵੇਂ ਵਾਲਾ ਸੂਟ ਕਿੰਨੇ ਦਾ? ਪੰਜ ਸੌ ਰੁਪਏ ਦਾ, ਓਨਲੀ ਪੰਜ ਸੌ ਰੁਪਏ ਦਾ। ਸੋ sale ਮੇਲਾ ਲੱਗ ਚੁੱਕਿਆ ਹੈ, ਫਟਾਫਟ ਪਹੁੰਚ ਜਾਓ Jassi di hatti, Jassi di hatti, Jassi di hatti। ਆ ਲਓ ਜੀ, ਪਿਓਰ ਚੁੰਨੀਆਂ ਦੇ ਕੈਮਰਿਕ ਵਾਲੇ ਸੂਟ ਪੰਜ ਪੰਜ ਸੌ ਲਾਤੇ। ਸੇਲ ਦੁਕਾਨ ਦੇ ਅੰਦਰ ਲੱਗਣੀ ਹੈ, ਬਾਹਰ ਕੁਛ ਨਹੀਂ ਲਾਣਾ ਹੈਗਾ। ਰੇਟ ਪੈਣਾ ਪੰਜ ਪੰਜ ਸੌ ਰੁਪਏ। ਸੋ ਸੂਟ ਲੈਣ ਵਾਸਤੇ ਫਟਾਫਟ ਪਹੁੰਚ ਜਾਓ Jassi di hatti। ਇਹ ਤਾਂ ਬਿਲਕੁਲ ਛੋਟਾ ਹੁਣ ਟ੍ਰੇਲਰ ਦਿਖਾਇਆ, ਠੀਕ ਹੈ ਜੀ। ਸਟਾਕ ਬਹੁਤ ਜ਼ਿਆਦਾ ਹੈਗਾ, ਕੁਆਲਿਟੀ ਬਹੁਤ ਜ਼ਿਆਦਾ ਹੈਗੀ ਹੈ। ਸ਼ਾਪ ਦੇ ਅੰਦਰ ਇਹ ਮਾਲ ਮਿਲਣਾ ਹੈਗਾ। ਜਿਹੜੇ ਮੈਨੂੰ ਸੂਟ ਚਾਹੀਦਾ, ਆਪਣੇ ਲਫਾਫਾ ਝੋਲਾ ਘਰ ਤੇ ਲੈ ਕੇ ਆਇਓ, ਕਿਉਂ ਮੇਰੇ ਚ ਲਫਾਫਾ ਝੋਲਾ ਦੇਣ ਦੀ ਹਿੰਮਤ ਨਹੀਂ ਹੈਗੀ ਕਿ ਤੁਹਾਨੂੰ ਜੇ ਸੂਟ ਆਪਾਂ ਮਹਿੰਗੇ ਮਹਿੰਗੇ ਪੰਜ ਪੰਜ ਸੌ ਲਾ ਕੇ ਦੇ ਦੇਣੇ। ਜਿਹੜੇ ਭੈਣੇ ਸੂਟ ਬਾਏ ਕਰਨੇ ਆ, ਆਪਣਾ ਲਫਾਫਾ ਝੋਲਾ ਨਾਲ ਲੈ ਕੇ ਆਇਓ, ਠੀਕ ਹੈ ਜੀ। ਸੂਟ ਬੜੇ ਪਿਆਰੇ ਆ, ਡਿਜ਼ਾਈਨ ਬੜੇ ਸੋਹਣੇ ਆ ਜੀ। ਨੰਬਰ ਦੋ, ਇੱਕ ਆਪਾਂ ਆਫਰ 'ਚ ਹੋਰ ਲਾ ਰਹੇ ਆ, ਜਿਹੜੀ ਭੈਣ ਵੀਹ ਸੂਟ ਲਊਗੀ, ਉਹਨੂੰ ਇੱਕੀਵਾਂ ਸੂਟ ਫ੍ਰੀ ਮਿਲੂਗਾ ਜੀ। ਵੀਹ ਸੂਟ ਖਰੀਦਣ ਵਾਲੇ ਨੂੰ ਇੱਕ ਸੂਟ ਫ੍ਰੀ ਦਊਂਗਾ ਜੀ ਮੈਂ, ਜਿਹੜਾ ਮਰਜ਼ੀ ਇਹ ਚੋਂ ਪਿਕ ਕਰ ਸਕਦੇ ਹੋ ਤੁਸੀਂ।
ਘਾਟਾ ਪੈ ਜਾਣਾ।
ਉਹ ਘੱਟ ਵਾਲਾ ਪੈਂਦਾ ਪੈ ਲੈਂਦੇ, ਕੋਈ ਗੱਲ ਨਹੀਂ। ਵੀਹ ਸੂਟ ਖਰੀਦਣ ਵਾਲੇ ਨੂੰ ਚਾਹੇ ਵੇਚਣ ਵਾਸਤੇ ਲੈ ਲਵੇ, ਚਾਹੇ ਘਰ ਵਾਸਤੇ ਲੈ ਲਵੇ, ਚਾਹੇ ਜਿਵੇਂ ਮਰਜ਼ੀ ਲੈ ਲਵੇ, ਵੀਹ ਸੂਟ ਖਰੀਦਣ ਵਾਲੇ ਨੂੰ ਇੱਕ ਸੂਟ ਫ੍ਰੀ ਹੈ ਜੀ। ਸੋ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ, ਫਟਾਫਟ ਪਹੁੰਚ ਜਾਓ Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਆਨਲਾਈਨ ਤੁਹਾਡਾ ਸੂਟ ਘੱਟੋ ਘੱਟ ਦਸ ਸੂਟ ਬੁੱਕ ਕਰੂੰਗਾ ਤੇ ਘੱਟ ਬੁੱਕ ਨਹੀਂ ਹੋਣੇ ਜੀ। ਬੇਨਤੀ ਆਈ ਹੈ, ਘੱਟੋ ਘੱਟ ਦਸ ਸੂਟ ਬੁਕਿੰਗ ਹੋਊਗੀ। ਇੱਕ ਦੋ ਹੋਟਲ ਵਾਲੇ ਨੂੰ ਭਰਾ ਕੋਈ ਨਾ ਫੋਨ ਕਰੇ ਵੀ ਇੱਕ ਸੂਟ ਭੇਜ ਦੇ, ਦੋ ਭੇਜ ਦੇ, ਕਿਉਂਕਿ ਰਸ਼ ਦਾ ਟਾਈਮ ਹੈਗਾ ਜੀ। ਇੱਕ ਦੋ ਸੂਟ ਬੁੱਕ ਨਹੀਂ ਹੋਣੇ ਹੈਗੇ। ਘੱਟੋ ਘੱਟ ਦਸ ਸੂਟ ਬੁੱਕ ਕਰਕੇ ਭੇਜ ਸਕਦਾ ਜੀ ਮੈਂ। ਜਿਹਨਾਂ ਨੂੰ ਚਾਹੀਦੇ ਆ, ਫਟਾਫਟ ਮੰਗਾ ਲਓ। Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਰੋਜ਼ ਸੇਲ ਲੱਗਣੀ ਹੈ, ਕੋਈ ਰੋਜ਼ ਨਵਾਂ ਸਟਾਕ ਅਪਡੇਟ ਹੋਣਾ, ਇੱਕ ਸਟਾਕ ਨਹੀਂ ਮਿਲਣਾ ਹੈਗਾ, ਲੇਟੈਸਟ ਸਟਾਕ ਮਿਲਣਾ ਹੈ, ਲੋੜ ਤੋਂ ਵੱਧ ਸਟਾਕ ਮਿਲਣਾ ਹੈ। ਮਿਲਣਾ ਹੈਗਾ ਸਿਰਫ ਪੰਜ ਸੌ ਰੁਪਏ ਚ ਜੀ। ਸੋ ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਦਿਓ ਫੋਲੋ, ਫਟਾਫਟ ਪਹੁੰਚ ਜਾਓ Jassi di hatti, Jassi di hatti, Jassi di hatti। ਆ ਦੇਖੋ, ਆ ਰੈਡੀਮੇਡ ਸੂਟਾਂ ਦੇ ਵੀ ਧਮਾਕਾ ਕਰਤਾ ਜੀ। ਆਈ ਕੁੜੀ ਉਰੇ ਮੜ ਜਾ।
ਦਿਖਾਉਂਦੇ ਜੀ। ਆ ਲੋ ਜੀ, ਇਹ ਕੁੜਤੇ ਐਮਏ ਆਏ ਵੇ ਆ, ਪੰਜ ਪੰਜ ਸੌ ਵਾਲਾ ਕੁੜਤਾ ਮੈਂ ਪੰਜ ਸੌ ਦੋ ਕਰਤੇ ਜੀ। ਆ ਕੱਪੜਾ ਚੈੱਕ ਕਰ ਲਓ। ਜੇ ਲੋਕ ਅੜ ਕੇ ਵੇਚਦੇ ਸੈਲਫ ਪ੍ਰਿੰਟ ਦਾ ਵੀ ਛੇ ਸੌ ਦਾ, ਸੱਤ ਸੌ ਦਾ, ਅੱਠ ਸੌ ਦਾ, ਆਪਾਂ ਪੰਜ ਸੌ ਦੇ ਦੋ ਦੇ ਦੇਣੇ ਆ ਵੀ ਆਫਰ ਦੇ ਵਿੱਚ। ਚਲੋ ਆ ਖੋਲੀ, ਛੇ ਸੱਤ ਸੱਤ ਸੌ ਦੇ ਵਿੱਚ L X L, M L X L, double X L ਜਿਹੜਾ। ਲੋ ਜੀ, ਰੈਡੀਮੇਡ ਸੂਟ ਜਿਹੜਾ ਮਰਜ਼ੀ ਲੈ ਸਕਦੇ ਆ। ਪਲਾਜੋ ਬਣਿਆ ਬਣਾਇਆ ਹੈ, ਨਵਾਂ ਸਟਾਕ ਹੈ, ਚੁੰਨੀ ਨਾਲ ਕਾਟਨ ਦੀ ਹੈ। ਜੇ ਆਪਾਂ ਬਾਜ਼ਾਰ ਸੂਟ ਕਲਾਈ ਸਿਲਾਈ ਕਰਾਉਂਦੇ ਹਾਂ, ਲੋਕ ਸਿਲਾਈ ਵਾਲੇ ਪਤਾ ਕਿੰਨੀ ਮੰਗਦੇ ਆ? ਪੰਜ ਸੌ ਹੋ ਗਿਆ, ਸਾਢੇ ਪੰਜ ਸੌ ਹੋ ਗਿਆ। ਸਾਈਜ਼ ਰਹੂਗਾ M L X L, double X L, ਠੀਕ ਹੈ ਜੀ। ਆ ਦੇਖੋ, ਇੱਕ ਮਿੰਟ, ਕੈਮਰਾ ਕਿੱਧਰੋਂ ਘੁੰਮੂਗਾ ਭਾਈ? ਆ ਲਓ, ਜੇ ਮੇਰੇ ਵਰਗੀ ਭਾਰੀ ਕੋਈ ਬੀਬੀ ਹੈਗੀ ਹੈ, ਡਬਲ ਐਕਸਲ ਸਾਈਜ਼ ਤੱਕ ਸੂਟ ਮਿਲ ਜੂਗਾ। ਡਬਲ ਐਕਸਲ ਸਾਈਜ਼ ਮੈਨੂੰ ਸਾਢੇ ਤਿੰਨ ਸੌ ਲਾ ਕੇ ਦੇ ਦੂੰਗਾ। ਆ ਵੀ ਮੇਰੇ ਕੋਲ ਸਿਰਫ ਦੋ ਤਿੰਨ ਸੌ ਸੂਟ ਹੈਗਾ, ਬਾਅਦ ਚ ਮਾਲ ਨਹੀਂ ਮਿਲਣਾ ਹੈਗਾ। ਜਿਹੜਾ ਲੋੜ ਆ, ਫਟਾਫਟ ਸੂਟ ਆ ਕੇ ਲੈ ਜਾਓ। ਪੰਜ ਸੌ ਸਵਾਈ ਰੇਟ ਚੱਲਦਾ ਅੱਜ ਕੱਲ ਜੀ। ਤੁਹਾਨੂੰ ਜੱਸੀ ਬਿੰਨ ਨੇ ਪਿਓਰ ਕੈਮਰਿਕ ਦੇਣੀ ਹੈ, ਕੋਈ ਗੰਦ ਕੂੜਾ ਮਿਕਸ ਕੱਪੜਾ ਨਹੀਂ ਦੇਣਾ ਹੈਗਾ। ਅਗਰ ਕੈਮਰਿਕ ਨਾ ਹੋਵੇ, ਇੱਕ ਲੱਖ ਰੁਪਏ ਇਨਾਮ ਰਹੂਗਾ ਜੀ। ਜੇ ਕੋਈ ਵੀ ਸਾਬਤ ਕਰ ਦੇਵੇ ਜੱਸੀ ਵੀਰ ਕੈਮਰਿਕ ਸੂਟ ਨਹੀਂ ਦੇ ਰਿਹਾ, ਉਹਨੂੰ ਇੱਕ ਲੱਖ ਰੁਪਏ ਸੂਟ ਮਿਲੂਗਾ। ਰੈਡੀਮੇਡ ਸੂਟ ਹੈ, ਗਲੇ ਪਰ ਕੰਮ ਹੋਏ ਵੇ, ਵਿੱਚੇ ਐਮਬ੍ਰੋਇਡਰੀ ਵਾਲਾ ਸੂਟ ਹੈ, ਵਿੱਚੇ ਕਢਾਈ ਵਾਲੇ ਹੈ, ਵਿੱਚੇ ਪ੍ਰਿੰਟ ਹੈ। ਤੁਹਾਨੂੰ ਸਾਢੇ ਤਿੰਨ ਸੌ ਮਿਲਣਾ। ਲੋ, ਸੇਲ ਦੁਕਾਨ ਦੇ ਅੰਦਰ ਹੀ ਮਿਲਣੀ ਹੈ, ਦੁਕਾਨ ਦੇ ਬਾਹਰ ਨਹੀਂ ਮਿਲਣੀ ਹੈਗੀ। ਸੋ ਫਟਾਫਟ ਪਹੁੰਚ ਜਾਓ Jassi di hatti, Jassi di hatti, Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ ਜੀ। ਸੋ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਓ ਤੇ ਫਟਾਫਟ ਆ ਜਾਓ ਜੱਸੀ ਦੀ ਹੱਟੀ ਪਰ ਜੀ। ਜਿਹੜੀ ਭੈਣਾਂ ਨੇ ਵੀਡੀਓ ਸ਼ੇਅਰ ਕਰਕੇ ਆਉਣੀ, ਉਹਨੂੰ ਮਾਲ ਦੇਣਾ। ਹਰੇਕ ਭੈਣ ਨੂੰ ਸੂਟ ਦੇਣ ਹੈਗੇ, ਅਸੀਂ ਕਮਾਈ ਵੀ ਕਰਨੀ ਆ। ਲੋ, ਇੱਧਰਲੇ ਕਾਰਨਰ ਅਸੀਂ ਕਰਨੀ ਆ ਕਮਾਈ, ਸੌ ਪਿੱਛੇ ਦਸ ਪੰਦਰਾਂ ਰੁਪਏ ਕਮਾਣੇ ਆ, ਇੱਧਰ ਪਾਣਾ ਘਾਟਾ। ਸੋ ਬੇਨਤੀ ਆਹੀ ਹੈ, ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਦਿਓ ਫੋਲੋ, ਫਟਾਫਟ ਪਹੁੰਚ ਜਾਓ ਜੱਸੀ ਦੀ ਹੱਟੀ, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਧੰਨਵਾਦ।